ਲੋ ਜੀ, ਮੈਂ ਹੁਣ ਐਨ ਇਸ ਚੌਂਕ ਦੇ ਵਿਚਕਾਰ ਖਲੋਤਾ ਹਾਂ, ਜਿਸ ਚੌਂਕ ਨੂੰ ਆਪਾਂ ਨਖਾਸ ਖਾਂ ਚੌਂਕ ਕਿਹਾ ਜਾਂਦਾ ਹੈ, ਯਾਨੀ ਕਿ ਚੌਂਕ ਨਖਾਸ। ਇਸੇ ਹੀ ਚੌਂਕ ਦੇ ਵਿੱਚ 18ਵੀਂ ਸਦੀ ਦੇ ਵਿੱਚ ਸਿੰਘਾਂ ਅਤੇ ਸਿੰਘਣੀਆਂ ਦੀਆਂ ਬਹੁਤ ਸਾਰੀਆਂ ਸ਼ਹਾਦਤਾਂ ਹੋਈਆਂ। ਬੱਚਿਆਂ ਨੂੰ ਨੇਜਿਆਂ ਤੇ ਟੰਗਿਆ ਗਿਆ, ਉਹਨਾਂ ਦੇ ਟੁਕੜੇ ਕਰਕੇ ਉਹਨਾਂ ਦੀਆਂ ਮਾਵਾਂ ਦੇ ਗਲਾਂ 'ਚ ਹਾਰ ਪਾਏ ਗਏ, ਸਿੰਘਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ, ਸ਼ਹੀਦ ਭਾਈ ਤਾਰੂ ਸਿੰਘ ਵਰਗਿਆਂ ਦੀਆਂ ਖੋਪਰੀਆਂ ਉਤਾਰੀਆਂ ਗਈਆਂ, ਭਾਈ ਮਨੀ ਸਿੰਘ ਹੋਰਾਂ ਦੇ ਬੰਦ-ਬੰਦ ਕੱਟੇ ਗਏ। ਇਹ ਉਹੀ ਚੌਂਕ ਦੇ ਵਿੱਚ ਐਨ ਵਿਚਕਾਰ ਖੜੋਤਾ ਮੈਂ। ਇਹਦੇ ਇੱਧਰਲੇ ਪਾਸੇ ਵਾਲਾ ਜਿਹੜਾ ਏਰੀਆ, ਇਹਨੂੰ ਨੌ ਲੱਖਾ ਬਾਜ਼ਾਰ ਕਿਹਾ ਜਾਂਦਾ ਹੈ। ਜਿਹੜਾ ਇੱਧਰ ਵਾਲਾ ਪਾਸਾ ਹੈ, ਇਹਨੂੰ ਲੋਹਾ ਮੰਡੀ ਕਿਹਾ ਜਾਂਦਾ ਹੈ ਤੇ ਜਿਹੜਾ ਮੇਰੀ ਬੈਕ ਸਾਈਡ ਤੇ ਹੈ, ਇਹਨੂੰ ਲੰਡਾ ਬਾਜ਼ਾਰ, ਯਾਨੀ ਕਿ ਯੂਜ਼ਡ ਕੱਪੜੇ ਇੱਥੇ ਵੇਚੇ ਜਾਂਦੇ ਨੇ। ਇਹ ਬਹੁਤ ਹੀ ਇਤਿਹਾਸਕ ਚੌਂਕ ਹੈ, ਖਾਸ ਤੌਰ ਤੇ ਸਿੱਖ ਇਤਿਹਾਸ ਦੇ ਵਿੱਚ, ਸਿੱਖ ਸਫਾਂ ਦੇ ਵਿੱਚ। ਅਸੀਂ ਹਰ ਰੋਜ਼ ਜਦੋਂ ਵੀ ਕੋਈ ਸਿੱਖ ਅਰਦਾਸ ਕਰਦਾ, ਉਹਨਾਂ ਸਿੰਘਾਂ ਸਿੰਘਣੀਆਂ ਦੀ ਗੱਲ ਕਰਦਾ ਜਿਨ੍ਹਾਂ ਨੇ ਬੱਚੇ ਨੇਜਿਆਂ ਤੇ ਟੰਗਵਾਏ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਚਰਖੜੀਆਂ ਤੇ ਚਾੜ੍ਹੇ, ਨੇਜਿਆਂ ਤੇ ਟੰਗੇ ਗਏ, ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ। ਇਹ ਚੌਂਕ ਉਹਨਾਂ ਹੀ ਸਾਰੀਆਂ ਸ਼ਹਾਦਤਾਂ ਦੀ ਗਵਾਹੀ ਭਰਦਾ ਹੈ। ਅਸੀਂ ਇਸ ਚੌਂਕ ਨੂੰ ਨਤਮਸਤਕ ਹੁੰਦੇ ਹਾਂ, ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।